ਬਿਜਲੀ ਬੋਰਡ ਨੂੰ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਬਿਜਲੀ ਬਿੱਲ 2025 ਰੱਦ ਕਰਵਾ ਕੇ ਰਹਾਂਗੇ। ਬਿਜਲੀ ਨੂੰ ਪ੍ਰਾਈਵੇਟ ਨਹੀਂ ਹੋਣ। ਕਿਰਤੀ ਲੋਕਾਂ ਦਾ ਏਕਤਾ ਜਿੰਦਾਬਾਦ। ਲੋਕ ਮੋਰਚਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਬਿਜਲੀ ਬੋਰਡ ਦਾ ਨਿੱਜੀਕਰਨ ਕਰਨਾ ਬੰਦ ਕਰੋ। ਬਿਜਲੀ ਬੋਰਡ ਦਾ ਨਿੱਜੀਕਰਨ ਕਰਨਾ ਬੰਦ ਕਰੋ। ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਨਹੀਂ ਜਾਣ ਦਿਆਂਗੇ। ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਨਹੀਂ ਜਾਣ ਦਿਆਂਗੇ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News 028 Sach di Awaz। ਜੋ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ, ਇਹ ਦਿੜ੍ਹਬੇ ਦੀਆਂ ਹਨ। ਦਿੜ੍ਹਬੇ ਦੇ ਗ੍ਰਿਡ ਦੇ ਵਿੱਚ ਅੱਜ ਇੱਕ ਵਿਸ਼ਾਲ ਧਰਨਾ ਲਗਾਇਆ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਬਿਜਲੀ ਬਿੱਲ 2025 ਹੈ, ਗਵਰਨਮੈਂਟ ਲੈ ਕੇ ਆ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਧਰਨਾ ਲਗਾਇਆ ਗਿਆ। ਉਸ ਦੀਆਂ ਬਿਜਲੀ ਬਿੱਲ 2025 ਦੀਆਂ ਪਰਚੀਆਂ ਨੂੰ ਵੀ ਜਲਾਇਆ ਗਿਆ। ਬਾਅਦ ਦੇ ਵਿੱਚ ਕਿਸਾਨ ਲੀਡਰਾਂ ਨੇ ਜੋ ਗੱਲਬਾਤ ਸਾਡੇ ਨਾਲ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਤੁਸੀਂ ਦਿੜ੍ਹਬੇ ਦੇ ਵਿੱਚ ਇੱਕ ਵੱਡਾ ਧਰਨਾ ਦਿੱਤਾ, ਐਡੀ ਕੀ ਨੌਬਤ ਆ ਗਈ ਕਿ ਤੁਸੀਂ ਗ੍ਰਿਡ ਦੇ ਵਿੱਚ ਪਰਚੀਆਂ ਫੂਕਣ ਲੱਗ ਗਏ?
ਦੇਖੋ, ਅੱਜ ਬਿਜਲੀ ਐਕਟ 2025 ਜੋ ਸੈਂਟਰ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਇੱਕ ਦਿਨ ਦਾ ਸਾਡਾ ਇਹ ਧਰਨਾ ਪ੍ਰਦਰਸ਼ਨ ਸੀਗਾ। ਜਿਹੜਾ ਉਹ ਬਿਜਲੀ ਐਕਟ 2025 ਲੈ ਕੇ ਆ ਰਹੇ ਨੇ, ਅਸੀਂ ਉਹਦਾ ਵਿਰੋਧ ਕਰਦੇ ਹਾਂ ਸੰਯੁਕਤ ਮੋਰਚੇ ਵੱਲੋਂ। ਅੱਜ ਉਹਨਾਂ ਦੇ ਬਿੱਲਾਂ ਦੀਆਂ ਕਾਪੀਆਂ ਫੂਕ ਕੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂਗੇ ਵੀ ਜੇ ਸਰਕਾਰ ਨੇ ਇਹ ਬਿੱਲ ਵਾਪਸ ਨਾ ਲਏ ਤਾਂ ਪੰਜਾਬ ਦੇ ਲੋਕ ਇਹਨਾਂ ਬਿੱਲਾਂ ਨੂੰ ਪਾੜ ਕੇ ਉਸੇ ਰੱਦੀ ਦੀ ਟੋਕਰੀ ਵਿੱਚ ਸੁੱਟਣਗੇ, ਕਿਉਂਕਿ ਇਹ ਬਿੱਲ ਨੇ ਜਿਹੜੇ ਇਹ ਬੜੇ ਖਤਰਨਾਕ ਨੇ। ਸਾਰਾ ਜਿਹੜਾ ਬਿਜਲੀ ਦਾ ਅਦਾਰਾ ਹੈਗਾ, ਜਿਹੜਾ ਸਾਡੀ ਮਤਲਬ ਇੱਕ ਇੱਕ ਰੁਪਈਏ ਦੀ ਦਿੱਤੇ ਹੋਏ ਟੈਕਸ ਦੇ ਵਿੱਚੋਂ ਇਹ ਅਦਾਰਾ ਖੜਾ ਹੋਇਆ ਹੈ, ਉਹ ਅਦਾਰੇ ਨੂੰ ਵੇਚਣ ਜਾ ਰਹੀ ਹੈ ਸਰਕਾਰ। ਇੱਥੇ ਕਿੰਨੇ ਗ੍ਰਿਡ ਨੇ, ਇੱਥੇ ਕਿੰਨੇ ਬਿਜਲੀ ਦੇ ਹੋਰ ਉਪਕਰਨ ਨੇ ਜਿਨ੍ਹਾਂ ਦੇ ਨਾਲ ਬਿਜਲੀ ਪੈਦਾ ਹੁੰਦੀ ਹੈ। ਆਹ ਬਿਜਲੀ ਨਾਲ ਲਾਈਨਾਂ ਨੇ, ਜਿਵੇਂ ਜਾਲ ਵਿਛੇ ਹੋਏ ਨੇ ਬਿਜਲੀ ਦੇ, ਲੋਕਾਂ ਦੇ ਘਰਾਂ ਤੱਕ, ਲੋਕਾਂ ਦੇ ਖੇਤਾਂ ਤੱਕ ਇਹ ਬਿਜਲੀ ਜਾਂਦੀ ਹੈ। ਇਹ ਸਾਰੇ ਕਾਹੇ ਦਾ ਸੌਦਾ ਕਰਨ ਜਾ ਰਹੀ ਹੈ ਮੋਦੀ ਸਰਕਾਰ, ਪਰ ਅਸੀਂ ਇਸ ਨੂੰ ਨਹੀਂ ਮੰਨਾਂਗੇ।
ਪੁੱਛਣਾ ਚਾਹਾਂਗੇ ਵੀ ਇਹ ਸਿਰਫ ਆਪਣੇ ਦਿੜ੍ਹਬੇ ਦੇ ਵਿੱਚ ਹੈ ਜਾਂ ਹੋਰ ਕਿਤੇ ਪੰਜਾਬ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦਾ ਧਰਨੇ ਲਾਏ ਨੇ?
ਇਹ ਅੱਜ ਸੰਯੁਕਤ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਬ ਡਿਵੀਜ਼ਨ ਪੱਧਰ ਦੇ ਜਿਹੜੇ ਐਸਡੀਓ ਦਫ਼ਤਰ ਨੇਗੇ, ਉਹ ਸਾਰੇ ਦਫ਼ਤਰਾਂ ਦੇ ਵਿੱਚ ਲਗਭਗ 208 ਥਾਵਾਂ ਦੇ ਉੱਤੇ ਅੱਜ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ ਹੈਗਾ, ਕਿਤੇ ਵੱਡਾ ਕਿਤੇ ਛੋਟਾ। ਇਸ ਤਰੀਕੇ ਦੇ ਇਹ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਹੋਏ ਨੇ ਤੇ ਇਹਨਾਂ ਦਾ ਅਸੀਂ ਸਖਤ ਵਿਰੋਧ ਕਰ ਰਹੇ ਹਾਂਗੇ।
ਅੱਛਾ ਪ੍ਰਧਾਨ ਜੀ, ਜਿੱਦਾਂ ਆਪਾਂ ਦੇਖ ਰਹੇ ਹਾਂ
ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਇਹੀ ਇਸ ਮਤਲਬ ਸੰਘਰਸ਼ ਹੈ ਇਹਦੇ ਵਿੱਚ ਆਈਆਂ ਜਾਂ ਹੋਰ ਵੀ ਕੋਈ ਜਥੇਬੰਦੀਆਂ ਤੁਹਾਡੇ ਨਾਲ ਨੇ?
ਇਹਦੇ ਵਿੱਚ ਪੂਰੀਆਂ ਸੰਯੁਕਤ ਮੋਰਚੇ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀ ਨੇ ਉਹਨਾਂ ਦਾ ਸਮਰਥਨ ਹੈ ਤੇ ਇਹਦੇ ਨਾਲ ਨਾਲ ਬਿਜਲੀ ਮਹਿਕਮੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇਗੀਆਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਇਹਦੇ ਵਿੱਚ ਸਮਰਥਨ ਹੈਗਾ। ਸਾਰੇ ਬਿਜਲੀ ਮੁਲਾਜ਼ਮਾਂ ਦਾ ਇਹਦੇ ਵਿੱਚ ਸਮਰਥਨ ਹੈ। ਪੈਨਸ਼ਨਰ ਐਸੋਸੀਏਸ਼ਨ ਦੇ ਆਗੂ ਸਾਹਿਬ ਨੇ ਇਹਦੇ ਵਿੱਚ ਆ ਕੇ ਗਏ ਨੇ, ਉਹਨਾਂ ਦਾ ਵੀ ਸਮਰਥਨ ਹੈ। ਮਤਲਬ ਕੁੱਲ ਤਬਕੇ ਦਾ ਇਹਦੇ ਵਿੱਚ ਸਮਰਥਨ ਹੈਗਾ ਜਿਹੜਾ ਅੱਜ ਦਾ ਪ੍ਰੋਟੈਸਟ ਹੈਗਾ।
ਅੱਛਾ ਪ੍ਰਧਾਨ ਜੀ, ਲਾਸਟ ਸਵਾਲ ਹੈ, ਅਗਰ ਮਸਲਾ ਹੱਲ ਨਹੀਂ ਹੁੰਦਾ ਤਾਂ ਆਪਣਾ ਅਗਲਾ ਕਦਮ ਕੀ ਹੋਵੇਗਾ ਤੁਹਾਡਾ?
ਅਗਲਾ ਪ੍ਰੋਟੈਸਟ ਸਾਡਾ ਸੰਘਰਸ਼ ਹੈ। ਇਹ ਸੰਘਰਸ਼ ਕਰਨਾ ਸਾਡਾ ਫਰਜ਼ ਹੈਗਾ। ਜੇ ਸਰਕਾਰ ਨਾ ਮੰਨੀ ਤਾਂ ਅਸੀਂ ਸੰਘਰਸ਼ ਕਰਾਂਗੇ। ਇਹ ਸੰਘਰਸ਼ ਕਿਵੇਂ ਸੰਯੁਕਤ ਮੋਰਚਾ ਕਿਹੋ ਜਿਹਾ ਉਲੀਕਦਾ, ਉਹੋ ਜਿਹਾ ਅਸੀਂ ਇਸ ਸੰਘਰਸ਼ ਨੂੰ ਅੱਗੇ ਵਧਾਵਾਂਗੇ। ਅਸੀਂ ਸਰਕਾਰ ਨੂੰ ਇੱਥੋਂ ਅੱਜ ਵਾਰਨਿੰਗ ਦਿੱਤੀ ਹੈਗੀ। ਅੱਜ ਇਹ ਪਹਿਲਾ ਸੰਘਰਸ਼ ਹੈਗਾ ਇਸ ਕਾਨੂੰਨਾਂ ਦੇ ਬਰਖਲਾਫ, ਇਸ ਬਿੱਲ ਦੇ ਬਰਖਲਾਫ। ਇਹਦੇ ਨਾਲ ਨਾਲ ਸੀਡ ਬਿੱਲ ਵੀ ਲੈ ਕੇ ਆ ਰਹੀ ਹੈ ਸਰਕਾਰ। ਅਸੀਂ ਸਰਕਾਰ ਨੂੰ ਕੰਨੀ ਸੁਣਾਉਣੀ ਕਰੀ ਹੈ ਵੀ ਜਿਹੜਾ ਬਿਜਲੀ ਬਿੱਲ 2025 ਤੇ ਸੀਡ ਬਿੱਲ 2025 ਜਿਹੜਾ ਲੈ ਕੇ ਆ ਰਹੀ ਹੈ ਸਰਕਾਰ, ਜੇ ਇਹਦਾ ਨਾ ਸਰਕਾਰ ਨੇ ਇਹ ਬਿੱਲ ਵਾਪਸ ਲਏ ਤਾਂ ਇਹਦੇ ਸੰਘਰਸ਼ ਹੋ ਇਦੋਂ ਤਿੱਖੇ ਹੋਣਗੇ ਆਉਣ ਵਾਲੇ ਸਮੇਂ 'ਚ।
ਹਾਂਜੀ ਸਰ, ਆਪਣਾ ਕੀ ਨਾਂ ਹੈ?
ਮੇਜਰ ਸਿੰਘ ਕੌਰੀਆਂ ਜੀ, ਦਿੜ੍ਹਬਾ ਬਲਾਕ ਦੇ ਆਗੂ।
ਅੱਛਾ ਕੌਰੀਆਂ ਸਾਹਿਬ, ਇੱਕ ਪਾਸੇ ਤਾਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜੋ ਬਿੱਲ ਨੇ ਔਰ ਮੌਕੇ ਦੀਆਂ ਸਰਕਾਰਾਂ ਉਲਟੇ ਸਿੱਧੇ ਬਿੱਲ ਲੈ ਕੇ ਆ ਰਹੀਆਂ ਨੇ, ਉਹਦੇ ਖਿਲਾਫ ਧਰਨੇ ਤੇ ਉਤਰ ਰਹੀਆਂ ਨੇ।
ਹਾਂਜੀ।
ਦੂਸਰੇ ਪਾਸੇ ਇੱਕ ਆ ਦੌਰ ਚੱਲ ਰਿਹਾ ਆਪਣੇ ਕੀ ਕਹਿੰਦੇ ਨੇ ਵੋਟਾਂ ਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਾਡੇ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਦਾ ਜਥੇਬੰਦੀਆਂ ਵੱਲੋਂ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ ਦੇ ਨਾਅਰੇ ਹੇਠ ਵੋਟ ਬਰੋਟ ਟੋਡਾ ਸਾਥ ਛੱਡ ਕੇ ਆਪਣੇ ਕਾਨੂੰਨਾਂ ਦੀ ਜਿਹੜੀ ਵਾਪਸੀ ਕਰਵਾਉਣ ਤੇ ਆਪਾਂ ਲੱਗੇ ਹੋਏ ਆ। ਸਰਕਾਰਾਂ ਜਿਹੜੇ ਹਮੇਸ਼ਾ ਵਾਸਤੇ ਪਾਲੋ ਤੋਂ ਕਰੋ ਨੀਤੀ ਕਰਦੀਆਂ ਨੇ।
ਹਾਂਜੀ ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਸਾਹਿਬ ਜੀ?
ਜਗਦੀਪ ਸਿੰਘ ਮਹਿਲਾ ਜੀ।
ਅੱਛਾ ਮਹਿਲਾ ਸਾਹਿਬ, ਧਰਨੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਆਈ, ਬੜਾ ਚੰਗੀ ਗੱਲ ਹੈ। ਕਿਉਂ ਦੇਖੋ ਸੰਘਰਸ਼ ਹੈ ਜਿਹੜਾ, ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਹੁੰਦਾ, ਸੰਘਰਸ਼ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਆਈ ਹੋਈ ਸੰਗਤ ਨੂੰ ਕੁਝ ਕਹਿਣਾ ਚਾਹੋਗੇ?
ਦੇਖੋ, ਜਿਹੜਾ ਅਸੀਂ ਲਗਭਗ 5 ਦਿਨ ਪਹਿਲਾਂ ਹਰ ਪਿੰਡ ਪਿੰਡ ਜਾ ਕੇ ਅਸੀਂ ਲਾਮਬੰਦ ਲੋਕਾਂ ਨੂੰ ਦੱਸਿਆ ਇਹਨਾਂ ਬਿੱਲਾਂ ਬਾਰੇ, ਲੋਕਾਂ ਦੇ ਇਹ ਸਮਝ ਆਈ ਹੈ ਗੱਲ, ਚੁੱਲ੍ਹੇ ਚੁੱਲ੍ਹੇ ਤੱਕ ਘਰ ਗਈ ਹੈ, ਗੱਲ ਗਈ ਹੈ। ਤਾਂ ਇਹ ਗੱਲ ਤੋਂ ਲੋਕਾਂ ਦੇ ਸਮਝ ਆਉਣ ਤੋਂ ਤਾਂ ਉਸ ਦੇ ਵਿੱਚ ਲੋਕ ਇਹ ਜਿਹੜਾ ਇਕੱਠ ਨੇ, ਭਾਰੀ ਇਕੱਠ ਇਸ ਕਰਕੇ ਹੋਏ ਨੇ। ਇਸ ਕਰਕੇ ਅਸੀਂ ਉਹਨਾਂ ਜਿਹੜੇ ਇੱਥੇ ਲੋਕਾਂ ਦੇ ਆਉਣ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਲੋਕਾਂ ਵਿੱਚ ਜਾਗਰਤੀ ਆਈ ਹੈ, ਕਿਉਂਕਿ ਜੇਕਰ ਭਰਾਵੋ ਅਸੀਂ ਪਿੰਡਾਂ ਵਿੱਚ ਜਾ ਕੇ ਗੱਲਾਂ ਨਹੀਂ ਦੱਸਾਂਗੇ ਤਾਂ ਇਹ ਨਹੀਂ ਆਉਣਗੇ। ਇਸ ਕਰਕੇ ਜਿਹੜੀ ਸਮੁੱਚੀ ਸੰਗਤ, ਸਾਧ ਸੰਗਤ ਆਈ ਹੈ, ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਮ ਹੈ ਸਾਹਿਬ ਜੀ?
ਹਰਵੰਸ ਸਿੰਘ ਜੀ, ਰਾਕ ਆਗੂ ਦਿੜ੍ਹਬਾ ਬਲਾਕ।
ਹਰਬੰਸ ਸਿੰਘ ਜੀ, ਦਿੜ੍ਹਬਾ।
ਹਾਂ।
ਵਾਹ ਜੀ ਵਾਹ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇਹ ਕਹ ਲਓ ਵੀ ਇੱਕ ਬਹੁਤ ਵੱਡਾ ਧਰਨਾ ਲੱਗਿਆ ਸੀਗਾ। ਮੈਟਰ ਚਾਹੇ ਕੁਝ ਵੀ ਹੋਵੇ, ਪਰ ਕਿਤੇ ਨਾ ਕਿਤੇ ਜੋ ਮਜ਼ਦੂਰ ਨੇ ਉਹ ਕਿਸਾਨ ਜਥੇਬੰਦੀਆਂ ਨੂੰ ਸਿਰਫ ਕਿਸਾਨਾਂ ਦੀਆਂ ਜਥੇਬੰਦੀਆਂ ਸਮਝਦੇ ਨੇ। ਉਹਨਾਂ ਦੇ ਦਿਮਾਗ ਦੇ ਵਿੱਚ ਕੁਛ ਏਦਾਂ ਦੀ ਸੋਚ ਘੁੰਮ ਰਹੀ ਹੈ। ਤੁਸੀਂ ਉਹਨਾਂ ਮਜ਼ਦੂਰ ਭਰਾਵਾਂ ਨੂੰ, ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਸੱਦਾ ਪਹਿਲਾਂ ਉਹਨਾਂ ਦਾ, ਅਸੀਂ ਪਹਿਲੇ ਦਿਨ ਹੀ ਅਸੀਂ ਨਾਂ ਵੀ ਲੈਂਦੇ ਹਾਂ ਕਿਸਾਨ ਮਜ਼ਦੂਰ, ਤੇ ਉਹਨਾਂ ਨਹੀਂ ਸਰਦਾ। ਅਸੀਂ ਘਰ ਘਰ ਜਾ ਕੇ ਉਹਨਾਂ ਦੇ ਸਾਡੇ ਇੱਥੇ ਉਹ ਕਿਹੜਾ ਨਹੀਂ, ਅਸੀਂ ਇਹਨਾਂ MC ਵੀ ਨੇ ਦੋ ਬਣੇ ਹੋਏ ਸਪੈਸ਼ਲ ਦਿੜ੍ਹਬੇ ਦੇ ਵਿੱਚ। ਅਸੀਂ ਉਹਨਾਂ ਦੇ ਘਰ ਘਰ ਜਾ ਕੇ ਜਾਗਰੂਕ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਲੱਗੋ, ਚੱਲੋ। ਪਰ ਉਹਨਾਂ ਦੀ ਜਿਹੜੀ ਸੋਚ ਆ, ਇਹ ਪਤਾ ਨਹੀਂ ਕਹੀ ਜੀ ਆ। ਅਸੀਂ ਤਾਂ ਉਹਨਾਂ ਨੂੰ ਸੱਦਾ ਲਾਉਂਦੇ ਹਾਂ ਪਹਿਲੇ ਉਸ ਤੇ ਵੀ ਸਾਡਾ ਜਿਹੜਾ ਸਿਰ ਜੁੜਦਾ ਅੱਜ ਸਾਡਾ ਇਹਨਾਂ ਨਾਲ ਜੁੜਦਾ, ਪੰਡ ਚੱਕਣੀ ਤਾਂ ਵੀ ਸਿਰ ਜੋੜ ਕੇ ਚੱਕਦੇ, ਤੇ ਜੇ ਕੋਈ ਬਨਵਾਰਾ ਹੁੰਦਾ, ਜਿਵੇਂ ਕੋਈ ਆਪਣੇ ਖੇਤੀਬਾੜੀ ਦਾ, ਤਾਂ ਪੰਜਵਾਂ ਹਿੱਸਾ, 10ਵਾਂ ਹਿੱਸਾ ਅਸੀਂ ਪਹਿਲੇ ਦੀ ਦਿੰਦੇ ਆ ਰਹੇ, ਇਹਨਾਂ ਨੂੰ ਦਿੰਦੇ ਆਏ ਤੇ ਉਸ ਟਾਈਮ ਵੀ ਅਸੀਂ ਜੁੜਦੇ ਆ ਰਹੇ ਇਹਨਾਂ ਨਾਲ। ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਤੇ ਸਾਡੇ ਨਾਲ। ਅਸੀਂ ਤਾਂ ਇਹਨਾਂ ਨੂੰ ਸੱਦਾ ਲਾਉਂਦੇ ਹਾਂ ਘਰ ਘਰ ਜਾ ਕੇ, ਤੇ ਘੱਟ ਗਿਣਤੀ ਦੇ ਵਿੱਚ ਸਾਡੇ ਨਾਲ ਜੁੜਦੇ ਨੇ। ਸਾਡਾ ਕੋਈ ਨਾ ਵਿਤਕਰਾ ਨਹੀਂ ਹੈਗਾ। ਅਸੀਂ ਤਾਂ ਇਹਨਾਂ ਨੂੰ ਆਵਾਜ਼ ਮਾਰਦੇ ਹਾਂ ਮਜ਼ਦੂਰਾਂ ਨੂੰ, ਸਾਰਿਆਂ ਨੂੰ, ਭਾਈਆਂ ਨੂੰ ਵੀ ਆਪਣੀ ਇਕੱਠੀ ਲੜਾਈ ਹੈ, ਨਹੀਂ ਇਹ ਇਕੱਲਿਆਂ ਦੀ ਇੱਥੇ ਜਿੱਤੀ ਜਾਂਦੀ, ਤਾਂ ਆਪਾਂ ਸਾਰੇ ਇਹਨਾਂ ਦੇ ਵਰਜੇ ਇਕੱਠੇ ਹੋਵਾਂਗੇ ਤਾਂ ਸੈਂਟਰ ਸਰਕਾਰਾਂ ਦਾ ਮੂੰਹ ਵਾਪਸ ਮੋੜਾਂਗੇ। ਜਿੰਨੇ ਮਰਜ਼ੀ ਜ਼ੋਰ ਲਾ ਲਏ ਵੀ ਆਪਾਂ ਇਹਨੂੰ ਜਿੱਤ ਦੇ ਮੁਤਾਬਕ ਚੱਲਾਂਗੇ, ਸਾਡੇ ਨਾਲ ਜੁੜ ਕੇ ਚੱਲੋ। ਸਾਡਾ ਇਹੀ ਹੈ, ਸਾਡਾ ਫਰਜ਼ ਬਣਦਾ ਇਹਨਾਂ ਨੂੰ ਨਾਲ ਲੈ ਕੇ ਜਾਣ ਦਾ, ਜ਼ਰੂਰੀ ਆ। ਪਹਿਲੇ ਦਿਨ ਹੀ ਸਾਡਾ ਸਿਰ ਜੁੜਦਾ ਇਹਨਾਂ ਨਾਲ, ਅਸੀਂ ਜੋੜਦੇ ਰਹਾਂਗੇ।
ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਮ ਹੈ ਸਰ ਜੀ?
ਗੁਰਚਰਨ ਸਿੰਘ ਰੋਗਲਾ ਜੀ।
ਰੋਗਲਾ ਸਾਹਿਬ, ਤੁਸੀਂ ਕਿਹੜੀ ਜਥੇਬੰਦੀ ਨੂੰ ਬਿਲੋਂਗ ਕਰਦੇ ਹੋ?
ਅਸੀਂ ਵੀ ਰਿਟਾਇਰ ਯੂਨੀਅਨ ਵਿੱਚ ਕੰਮ ਕਰਦੇ ਹਾਂ ਅੱਜ ਕੱਲ੍ਹ।
ਵਾਹ ਜੀ ਵਾਹ। ਫਿਰ ਮਾੜਾ ਜਿਹਾ ਦੱਸੋਗੇ ਕਿੱਦਾਂ ਮਤਲਬ ਕਿ ਕਿਸਾਨ ਜਥੇਬੰਦੀਆਂ ਦਾ ਇੱਕ ਧਰਨਾ ਸੀ, ਤੁਸੀਂ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂ, ਕਿਸਾਨ ਯੂਨੀਅਨ ਜੋ ਮਤਲਬ ਕਿ ਸੰਘਰਸ਼ ਕਰ ਰਹੀ ਹੈ, ਅਸੀਂ ਇਹਦੇ ਵਿੱਚ ਬਿਲਕੁਲ ਸਾਰੇ ਮੁਲਾਜ਼ਮ ਪੰਜਾਬ ਦੇ ਜਿੰਨੇ ਵੀ ਰਿਟਾਇਰ ਕਰਮਚਾਰੀ ਹੈ, ਅਸੀਂ ਸ਼ਮੂਲੀਅਤ ਕਰ ਰਹੇ ਹਾਂ ਔਰ ਅਸੀਂ ਕਿਸਾਨਾਂ ਦੇ ਨਾਲ ਜੁੜ ਕੇ ਚੱਲਾਂਗੇ। ਅਸੀਂ ਹੋਰ ਪਿੰਡਾਂ ਦੇ ਵਿੱਚੋਂ ਮਜ਼ਦੂਰਾਂ ਨੂੰ ਵੀ ਜਾ ਕੇ ਸਲਾਹ ਦੇਵਾਂਗੇ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਧਰਨੇ ਦੇ ਰਹੀਆਂ ਨੇ, ਆਪਣਾ ਦੇਸ਼ ਬਚਾਉਣ ਵਾਸਤੇ ਅੱਜ ਆਪਾਂ ਨੂੰ ਲੜਾਈ ਦੇਣ ਦੀ ਲੋੜ ਹੈ, ਤਾਂ ਕਿ ਅੰਬਾਨੀ ਅਡਾਨੀ ਅੱਜ ਜਿਹੜੇ ਅੱਜ ਸਾਡੇ ਦੇਸ਼ ਦੇ ਵਿੱਚ ਮਤਲਬ ਕਿ ਇੰਟਰਫੀਅਰ ਕਰ ਰਹੇ ਨੇ, ਦਖਲਅੰਦਾਜ਼ੀ ਦੇ ਰਹੇ ਨੇ, ਘੱਟ ਸਰਮਾਇਆ ਲਾ ਕੇ, ਘੱਟ ਉਜਰਤਾਂ ਦੇ ਕੇ ਇੱਥੋਂ ਕੰਮ ਲਿਆ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਅਸੀਂ ਲੜਾਈ ਲੜਦੇ ਰਹਾਂਗੇ। ਇਹ ਕੁਛ ਅਸੀਂ ਪਹਿਲਾਂ ਵੀ ਕਹਿੰਦੇ ਆ ਰਹੇ ਸੀ ਵੀ ਜਿਹੜੇ ਸਰਮਾਏਦਾਰ ਜਮਾਤ ਹੈ ਉਸ ਦੇ ਖਿਲਾਫ ਲੜਾਈ ਲੜਾਂਗੇ। ਅਸੀਂ ਅੱਜ ਵੀ ਲੜਦੇ ਆ ਰਹੇ ਹਾਂ ਜੀ।
ਵਾਹ ਜੀ ਵਾਹ ਜੀ, ਬਹੁਤ ਬਹੁਤ ਧੰਨਵਾਦ।